ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਪਾਰਟੀ ਵੀਅਰ ਕਲੈਕਸ਼ਨ। ਇਹ ਨਾਰਮਲ ਰੇਂਜ ਦੇ ਉੱਪਰ ਰਹੂਗੀ ਤੇ ਜਿਹੜੀਆਂ ਵੀ ਭੈਣਾਂ, ਜਾਣੀ ਕਿ ਕਾਫੀ ਮੈਸੇਜ ਆ ਰਹੇ ਸੀ ਕਿ ਨਾਰਮਲ ਰੇਂਜ ਲੈ ਕੇ ਆਓ, ਜ਼ਿਆਦਾ ਮਹਿੰਗੇ ਨਹੀਂ ਅਸੀਂ ਲੈਣੇ ਹੈਗੇ, ਸੋ ਉਹਨਾਂ ਦੇ ਲਈ ਇਹ ਵਾਲੇ ਵਰਕ ਆਏ ਨੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਵੈਲਵਟ ਸੂਟਾਂ ਦੀ ਕਾਫੀ ਭੈਣਾਂ ਦੀ ਡਿਮਾਂਡ ਆ ਰਹੀ ਆ। ਇੱਕ ਅੱਧੇ ਦਿਨ ਦੀ ਵੇਟ ਕਰੋ, ਵੈਲਵਟ ਸੂਟ ਵੀ ਆਪਣੇ ਕੋਲ ਅਵੇਲੇਬਲ ਹੋ ਜਾਣੇ ਨੇ ਤੇ ਨਾਲ ਦੀ ਨਾਲ ਸਾਰਾ ਸਟਾਕ ਜਾਣੀ ਕਿ ਅਵੇਲੇਬਲ ਹੋ ਰਿਹਾ ਵਾ ਤੇ ਨਾਲ ਦੀ ਨਾਲ ਹੀ ਮੈਂ ਤੁਹਾਨੂੰ ਸ਼ੋਅ ਕਰਦੀ ਆ ਰਹੀ ਹਾਂ। ਸੋ ਜਿਹੜੇ ਵੀ ਸੂਟ ਅੱਜ ਦੀ ਵੀਡੀਓ 'ਚ ਤੁਹਾਨੂੰ ਪਸੰਦ ਆਉਣਗੇ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਇਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਅੱਜ ਦੀ ਵੀਡੀਓ ਦਾ ਪਹਿਲਾ ਸੂਟ, ਫੈਬਰਿਕ ਹੈਗਾ ਕ੍ਰਸ਼ ਤੇ ਸਾਰਾ ਉੱਪਰ ਤੁਹਾਨੂੰ ਵਰਕ ਮਿਲੂਗਾ, ਗੋਲਡਨ ਪਲੱਸ ਹੈਂਡ ਦਾ ਕੰਮ ਮਿਲੂਗਾ। ਸਾਰਾ ਵਧੀਆ, ਬਹੁਤ ਸੋਹਣਾ ਕੰਮ ਹੋਇਆ, ਬਹੁਤ ਰੀਜ਼ਨੇਬਲ ਪ੍ਰਾਈਸ ਆ, ਜਿਹੜਾ ਮਰਜ਼ੀ ਸੂਟ ਚੱਕ ਲਿਓ। ਦੇਖੋ, ਬਹੁਤ ਹੀ ਸੋਹਣਾ ਸਾਰਾ ਘੇਰੇ ਦੇ ਉੱਪਰ ਕੰਮ ਆ, ਪਰਪਲ ਸ਼ੇਡ ਦੇ ਉੱਪਰ ਆ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਸਾਰਾ ਕੰਮ ਹੋਇਆ ਹੋਇਆ ਸੂਟ ਤੇ, ਤੇ ਨਾਲ ਸੇਮ ਕਢਾਈ ਆਊਗੀ ਇਹਦੇ ਗਲੇ ਦੇ ਉੱਪਰ ਵੀ, ਸੇਮ ਗਲੇ ਦੇ ਉੱਪਰ ਵੀ ਵਰਕ ਆਊਗਾ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਲਓ। ਇਹ ਸਿੰਗਲ ਪੀਸ ਹੀ ਆ, ਇਹਦੇ ਵਿੱਚ ਕੋਈ ਅਦਰ ਕਲਰ ਨਹੀਂ, ਸੋਲੋ ਪੀਸ ਆ, ਕੋਈ ਵੀ ਕਲਰ ਨਹੀਂ ਆਇਆ ਇਹਦੇ ਵਿੱਚ, ਕੱਲਾ ਹੀ ਪੀਸ ਆਇਆ ਇਹ। ਹਲੋ, ਨਾਲ ਇਹਦੇ ਸੇਮ ਆਊਗਾ ਦੁਪੱਟਾ, ਸਾਰੇ ਦੁਪੱਟੇ ਦੇ ਉੱਪਰ ਵੀ ਵਰਕ ਮਿਲੂਗਾ, ਫੋਰ ਸਾਈਡ ਲੈਸ ਮਿਲੂਗੀ। ਹਲੋ ਜੀ, ਵਰਕ ਦੇਖ ਲਓ, ਪੂਰਾ ਖੁੱਲਾ ਡੁੱਲਾ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਨਾਲ ਇਹਦੇ। ਪਿਓਰ ਦੇ ਦੁਪੱਟੇ ਦੇ ਉੱਤੇ ਸਾਰਾ ਵਰਕ ਮਿਲੂਗਾ। ਜਿਹੜਾ ਸੂਟ ਪਸੰਦ ਆਇਆ, ਲੈ ਲਿਓ ਸਕਰੀਨਸ਼ਾਟ। ਪ੍ਰਾਈਸ ਰੀਜ਼ਨੇਬਲ ਹੀ ਆ, ਜ਼ਿਆਦਾ ਪ੍ਰਾਈਸ ਨਹੀਂ ਹੈਗੇ। ਸਾਰੀਆਂ ਵੀਡੀਓ ਦੇ ਵਿੱਚ ਸ਼ੋਅ ਕਰ ਦਿੰਦੀ ਹੁੰਦੀ ਆ ਮੈਂ ਪ੍ਰਾਈਸ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਜਦੋਂ ਸਕਿਪ ਕਰਦੇ ਹੋ ਤਾਂ ਫਿਰ ਕਈ ਚੀਜ਼ਾਂ ਸਕਿਪ ਹੋ ਜਾਂਦੀਆਂ ਨੇ ਜੀ। ਆ ਲਓ, ਸੈਕਿੰਡ ਦੇਖ ਲਓ, ਇਹ ਨਾਲ ਪੈਚ ਦਾ ਕੰਮ ਹੋਇਆ। ਇਹ ਬਲੈਕ ਕਲਰ ਦੇ ਉੱਪਰ ਆ, ਗਰਲਿਸ਼ ਜਿਹੀ ਲੁੱਕ ਦਾ ਪੀਸ ਆ। ਦੇਖੋ, ਬਲੈਕ ਪੈਚ ਲਾ ਕੇ ਉੱਪਰ ਸਾਰਾ ਕੰਮ ਹੋਇਆ, ਮਹਿਰੂਨ ਦੇ ਨਾਲ ਉੱਤੇ ਗੋਲਡਨ ਦਾ ਟੱਚ ਦਿੱਤਾ ਹੋਇਆ, ਬਹੁਤ ਸੋਹਣਾ। ਇਸ ਤਰ੍ਹਾਂ ਪੈਨਲ ਬਣੀਆਂ ਹੋਈਆਂ, ਘੇਰੇ ਦੇ ਉੱਪਰ ਵੀ ਸੇਮ ਕੰਮ ਹੋਇਆ ਹੋਇਆ, ਘੇਰੇ ਦੇ ਉੱਪਰ ਵੀ ਕੰਮ ਮਿਲੂਗਾ।
ਆ ਲਓ ਜੀ, ਇਹਦੇ ਨਾਲ ਵੀ ਦੁਪੱਟਾ ਮਿਲੂਗਾ। ਇਹ ਮਸਲੀਨ ਆ, ਮਸਲੀਨ ਫੈਬਰਿਕ ਆ ਇਹ, ਬਹੁਤ ਸੋਹਣਾ ਪਾਰਟੀ ਵੀਅਰ ਸ਼ਾਈਨ ਆ, ਬਹੁਤ ਸੋਹਣੀ ਫੈਬਰਿਕ ਦੇ ਉੱਪਰ ਲਾਈਨਿੰਗ ਸਾਰੇ ਕੱਪੜਿਆਂ ਨੂੰ ਰਿਕੁਆਇਰ ਆ ਜੀ। ਅੱਜ ਵਾਲਿਆਂ ਨੂੰ ਲਾਈਨਿੰਗ ਜ਼ਰੂਰ ਲੱਗੂਗੀ, ਵਿਦਆਊਟ ਲਾਈਨਿੰਗ ਨਹੀਂ ਬਣਨਗੇ। ਆ ਨਾਲ ਇਸ ਤਰ੍ਹਾਂ ਹੀ ਪੈਨਲਸ ਜਾਂਦੀਆਂ ਨੇ ਸਾਰੇ ਦੁਪੱਟੇ ਦੇ ਉੱਪਰ, golden panel, four side cut work ਦੇ ਨਾਲ ਇਸ ਤਰ੍ਹਾਂ ਪੈਨਲਸ ਬਣੀਆਂ ਹੋਈਆਂ ਨੇ। ਬਲੈਕ ਕਲਰ ਦਾ ਹੀ ਦੁਪੱਟਾ ਵਾ ਇਹਦਾ ਤੇ ਸੇਮ ਮਸਲੀਨ ਦੇ ਉੱਪਰ ਹੀ ਦੁਪੱਟਾ ਸਾਰਾ ਬਣਿਆ ਹੋਇਆ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਨੇ। ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਚੱਕ ਲਿਓ, ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆ ਰਹੇ। ਆ ਲਓ, ਇਹ ਆ ਗਿਆ ਸ਼ਿਮਰ ਦੇ ਉੱਪਰ। ਵਿਸਕੋਸ ਵਾਲੀ ਸ਼ਿਮਰ ਨਹੀਂ ਹੈਗੀ ਜੀ, ਡੀ ਸ਼ਿਮਰ ਆ, ਕਿਉਂਕਿ ਇਹ ਪ੍ਰਾਈਸ ਦੇ ਵਿੱਚ ਡੀ ਸ਼ਿਮਰ ਹੀ ਮਿਲੂਗੀ। ਵਿਸਕੋਸ ਦੀ ਹਰ ਕੁਆਲਿਟੀ ਤਿੰਨ ਹਜ਼ਾਰ ਚਾਰ ਹਜ਼ਾਰ ਪਲੱਸ ਚਲੀ ਜਾਂਦੀ ਆ। ਸੋ ਜਿਹੜੀ ਕੁਆਲਿਟੀ ਤੁਹਾਨੂੰ ਮੈਂ ਮੈਂਸ਼ਨ ਕਰ ਰਹੀ ਆ, ਸੇਮ ਇਹੀ ਕੁਆਲਿਟੀ ਮਿਲੂਗੀ। ਆ ਲਓ, ਇਦਾਂ ਸਾਰਾ ਗੋਲਡਨ ਕੰਮ ਹੋਊਗਾ, ਸਾਰਾ ਹਾਈਲਾਈਟ ਕੀਤਾ ਹੋਊਗਾ। ਆ ਲਓ ਜੀ, ਇਹ ਗੋਲਡਨ ਸਾਰਾ ਕੰਮ ਹੋਇਆ ਹੋਇਆ। ਇਹ ਵੀ ਆਲ ਓਵਰ ਸ਼ਿਮਰ ਦਾ ਸੂਟ ਆ ਸਾਰਾ, ਤੇ ਨਾਲ ਸੇਮ ਆਲ ਓਵਰ ਹੀ ਸਾਰੀ ਟੱਚ ਆ ਸ਼ਿਮਰ ਦੀ, ਪੂਰੀ ਸ਼ਾਈਨ ਵਾਲਾ ਫੈਬਰਿਕ ਆ, ਪੂਰਾ ਸੌਫਟ ਆ, ਕੋਈ ਸਿੰਥੈਟਿਕ ਨਹੀਂ ਵੀ ਚੁਭੂਗਾ, ਚੁਭਣ ਵਾਲਾ ਕੱਪੜਾ ਨਹੀਂ ਹੈਗਾ। ਕੱਪੜਾ ਸੌਫਟ ਆ, ਚਾਹੇ ਡੀ ਦੇ ਵਿੱਚ ਆ ਚਾਹੇ ਪਿਓਰ ਦੇ ਵਿੱਚ ਆ, ਜਿਹੜਾ ਵੀ ਲਓਗੇ। ਬਹੁਤ ਸੋਹਣੀ ਸਾਰੀ ਕਲੈਕਸ਼ਨ ਆ। ਇਹਦੇ ਨਾਲ ਵੀ ਤੁਹਾਨੂੰ ਦੁਪੱਟਾ ਸ਼ੋਅ ਕਰ ਦਿੰਨੀ ਆ। ਆ ਆ ਲਓ ਜੀ, ਇਹ ਹੈਗਾ ਦੁਪੱਟਾ, ਪਿਓਰ ਦਾ ਦੁਪੱਟਾ ਲੱਗਿਆ, ਦੁਪੱਟੇ ਦੇ ਫੋਰ ਸਾਈਡ ਆਊਗਾ ਵਰਕ। ਬਹੁਤ ਸੋਹਣਾ ਸਾਰਾ ਕੰਮ ਹੋਇਆ ਦੁਪੱਟੇ ਦੇ ਉੱਪਰ ਵੀ। ਜਿਹੜਾ ਵੀ ਸੂਟ ਪਸੰਦ ਆਉਂਦਾ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਚਾਰ ਚਾਰ ਕਲਰ ਨੇ, ਇੰਗਲਿਸ਼ ਦੇ ਕਲਰ ਨੇ, ਜ਼ਿਆਦਾ ਡਾਰਕ ਨਹੀਂ ਹੈਗੇ, ਜ਼ਿਆਦਾ ਲਾਈਟ ਨਹੀਂ, ਮੀਡੀਅਮ ਜਿਹਾ ਚਾਰਟ ਆ। ਆ ਲਓ, ਨੈਕਸਟ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਫਰੋਜ਼ੀ ਸ਼ੇਡ ਤੇ ਇੱਕ ਮਿਲੂਗਾ ਜੀ ਮਹਿੰਦੀਆ ਸ਼ੇਡ। ਇਹ ਵਾਲੇ ਸੂਟਾਂ ਦਾ ਇਹ ਹੁੰਦਾ, ਜਿਵੇਂ ਮਰਜ਼ੀ ਤੁਸੀਂ ਘਰੇ ਵਾਸ਼ ਕਰ ਲਓ, ਜਿਵੇਂ ਮਰਜ਼ੀ ਇਹਨਾਂ ਨੂੰ ਪਾਓ ਹਨਾ, ਕੋਈ ਐ ਚੱਕਰ ਨਹੀਂ ਹੁੰਦਾ। ਜਿਵੇਂ ਕਿ ਜਿੰਨੀ ਆਪਾਂ ਪਿਓਰ ਦੀ ਕੁਆਲਿਟੀ 'ਚ ਜਾਂਦੇ ਆ, ਵਿਸਕੋਸ ਦੀ ਕੁਆਲਿਟੀ 'ਚ ਜਾਂਦੇ ਆ, ਉਹ ਫਿਰ ਡਰਾਈ ਕਲੀਨ ਹੀ ਹੁੰਦੇ ਨੇ। ਤੇ ਕਈ ਭੈਣਾਂ ਇਹੀ ਬੇਸ ਲਾਈਕ ਕਰਦੀਆਂ ਨੇ ਕਿ ਅਸੀਂ ਘਰੇ ਧੋ ਕੇ ਵਾਸ਼ ਕਰ ਸਕੀਏ ਹਨਾ, ਕੋਈ ਪ੍ਰੋਬਲਮ ਨਾ ਆਵੇ। ਤਾਂ ਇਹ ਜਿਹੜੇ ਡੀ ਦੇ ਫੈਬਰਿਕ ਆ ਜਾਂਦੇ ਨੇ, ਜਿਹੜੇ ਆਪਾਂ ਡੀ ਸੈਮੀ ਜਾਂ ਕੁਝ ਵੀ ਕਹਿ ਦਿੰਨੇ ਆ ਇਹਨਾਂ ਨੂੰ, ਇਹਨਾਂ ਦੇ ਵਿੱਚ ਕੋਈ ਵੀ ਇਦਾਂ ਦੇ ਨਹੀਂ ਹੁੰਦੇ ਕਿ ਹਾਂਜੀ ਤੁਸੀਂ ਇਹ ਇਸ ਤਰ੍ਹਾਂ ਘਰੇ ਨਹੀਂ ਵਾਸ਼ ਕਰ ਸਕਦੇ, ਜਿਵੇਂ ਮਰਜ਼ੀ ਕਰੋ। ਦੇਖੋ, ਇਹ ਸਾਰਾ ਕੰਮ ਹੋਇਆ ਹੋਇਆ, ਸਾਰਾ ਹੈਂਡ ਦਾ ਵੀ ਟੱਚ ਹੋਇਆ, ਨਾਲ ਸਾਰਾ ਕੰਮ ਆ। ਬਹੁਤ ਸੋਹਣੇ ਸੂਟ ਨੇ, ਨਾਲ ਇਹਦੇ ਸੇਮ ਦੁਪੱਟਾ, ਇਸ ਤਰ੍ਹਾਂ ਤੁਹਾਨੂੰ ਸਾਰੇ ਦੁਪੱਟੇ ਦੇ ਉੱਪਰ ਵਰਕ ਮਿਲੂਗਾ। ਇਹਦੇ ਵਿੱਚ ਫੋਰਥ ਕਲਰ ਹੈਗਾ ਤੁਹਾਡੇ ਕੋਲੇ Purple shade. ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਲੈ ਲਿਓ। ਤੇ ਸਾਰੀ ਇਹ ਸ਼ਿਮਰ ਦੀ ਕਲੈਕਸ਼ਨ ਆ। ਆ ਲਓ ਜੀ, ਇਹ ਹੈਗਾ ਵੀ ਸ਼ੇਪ ਦੇ ਉੱਪਰ, ਦੇਖ ਸਕਦੇ ਹੋ, ਬਹੁਤ ਸੋਹਣਾ। ਇਹ ਵੀ ਸਾਰਾ ਸ਼ਿਮਰ ਦਾ ਵਾ, ਬਹੁਤ ਵਧੀਆ ਕੁਆਲਿਟੀ ਲੱਗੀ ਹੋਈ ਆ ਸ਼ਿਮਰ ਦੀ, ਸੌਫਟ ਵਾਲੀ ਆ। ਤੇ ਵੀ ਸ਼ੇਪ ਦਾ ਇਸ ਤਰ੍ਹਾਂ ਗਲਾ ਬਣਿਆ ਹੋਇਆ, ਸਾਈਡਾਂ ਤੇ ਇਸ ਤਰ੍ਹਾਂ ਦੀਆਂ ਬਾਹਾਂ ਬਣੀਆਂ ਹੋਈਆਂ। ਦੋਨਾਂ ਕੰਮ ਬਾਹਾਂ ਦੇ ਉੱਪਰ ਆਊਗਾ ਤੇ ਇਸ ਤਰ੍ਹਾਂ ਸਾਰੇ ਪੈਨਲ ਦਾ ਕੰਮ ਹੋਇਆ ਹੋਇਆ। ਫਿਰ ਪੱਲੇ ਦੇ ਉੱਪਰ ਸਾਰਾ ਕੰਮ ਆਊਗਾ। ਪੱਲੇ ਤੇ ਟੋਟਲੀ ਜਿੰਨਾ ਵੀ ਆ ਸਾਰਾ ਹੈਂਡ ਦੇ ਨਾਲ ਹਾਈਲਾਈਟ ਕੀਤਾ। ਪ੍ਰੋਪਰ ਹੈਂਡ ਦਾ ਕੰਮ ਵੀ ਮਿਲੂਗਾ, ਪ੍ਰੋਪਰ ਥ੍ਰੈਡ ਦਾ ਵੀ ਮਿਲੂਗਾ, ਆਰੀ ਦਾ ਕੰਮ ਵੀ ਮਿਲੂਗਾ, ਸਾਰੇ ਕੰਮ ਮਿਲਣਗੇ ਇਹਦੇ ਵਿੱਚ। ਬਹੁਤ ਸੋਹਣੇ ਸਾਰਾ ਕੰਮ ਹੋਇਆ ਹੋਇਆ। ਤੇ ਨਾਲ ਇਹਦੇ ਜਿਹੜਾ ਦੁਪੱਟਾ, ਇਹਦੇ ਨਾਲ ਜਿਹੜੀ ਬਾਟਮ ਆਊਗੀ ਉਹ ਪਲੇਨ ਆਊਗੀ। ਸ਼ਿਮਰ ਦੀ ਸ਼ਰਟ ਆ ਜੀ, ਮਸਲੀਨ ਦੀ ਬਾਟਮ ਆਊਗੀ, ਕਾਟਨ ਮਸਲੀਨ ਦੀ ਆ ਬਾਟਮ ਇਹਦੇ ਨਾਲ। ਆ ਲਓ, ਨਾਲ ਹੈਗਾ ਜੀ ਦੁਪੱਟਾ। ਇਸ ਤਰ੍ਹਾਂ ਸਾਰੇ ਦੁਪੱਟੇ ਦੇ ਉੱਪਰ ਵਰਕ ਮਿਲੂਗਾ, ਫੋਰ ਸਾਈਡ ਮਿਲੂਗੀ ਲੈਸ। ਜਿਹੜਾ ਮਰਜ਼ੀ ਸੂਟ ਲੈ ਲਓ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ। ਇਹ ਹੈਗਾ ਰਸਟ ਸ਼ੇਡ, ਸੈਕਿੰਡ ਇਹਦੇ ਵਿੱਚ ਮਿਲੂਗਾ ਤੁਹਾਨੂੰ ਮੋਰ ਪੰਖੀਆ ਸ਼ੇਡ। ਆ ਲਓ ਜੀ, ਸੈਕ ਅਗਲਾ ਹੈਗਾ, ਇਹ ਹੈਗਾ ਡਾਰਕ ਟੋਨ ਦੇ ਉੱਤੇ ਹੈਗਾ, ਸ਼ਿਮਰ ਦਾ ਹੀ ਹੈ ਵੀ। ਜਿਹੜਾ ਆਪਾਂ ਫਰਸਟ ਸੈੱਟ ਖੋਲਿਆ ਸੀ ਸੇਮ ਉਹਦੇ ਨਾਲ ਦਾ ਹੀ ਆ। ਉਹਦੇ 'ਚ ਮੀਡੀਅਮ ਦੇ ਚਾਰਟ ਸੀਗੇ, ਇਹਦੇ ਵਿੱਚ ਥੋੜੇ ਡਾਰਕ ਹੈ, ਤਿੰਨ ਕਲਰਾਂ ਉੱਪਰ ਆਇਆ। ਇਸ ਤਰ੍ਹਾਂ ਪੂਰੀ ਹੈਵੀ ਲੁੱਕ ਦੇ ਉੱਪਰ ਆ ਤੇ ਪੱਲਾ ਵੀ ਪੂਰਾ ਫੁੱਲ ਹੈਵੀ ਮਿਲੂਗਾ। ਆਲ ਓਵਰ ਸੂਟ ਆ, ਨਾਲ ਦੁਪੱਟਾ ਤੁਹਾਨੂੰ ਸਾਰਾ ਵਰਕ ਵਾਲਾ ਮਿਲੂਗਾ। ਦੁਪੱਟਾ ਸਾਰਾ ਵਰਕ ਹੋਇਆ ਹੋਇਆ। ਜਿਹੜਾ ਮਰਜ਼ੀ ਸੂਟ ਲੈ ਲਓ ਇਹਨਾਂ ਦੇ ਵਿੱਚੋਂ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਸੂਟ ਨੇ। ਅਗਲਾ ਹੈਗਾ ਇਹਦੇ ਵਿੱਚ ਆ ਲਓ purple shade, lavender purple shade ਆ, ਇਹ ਵੀ ਬਹੁਤ ਸੋਹਣਾ ਕਲਰ ਆ। ਅਗਲਾ ਹੈਗਾ ਇਹਦੇ ਵਿੱਚ ਮਹਿੰਦੀਆ ਟੋਨ, ਮਜੈਂਟਾ ਆਪਾਂ ਖੋਲਿਆ ਹੀ ਹੋਇਆ ਵਾ। ਆ ਲਓ ਜੀ, ਸੇਮ ਮਿਲੂਗਾ ਦੁਪੱਟਾ ਵਰਕ ਹੋਇਆ ਮਹਿੰਦੀਆ ਟੋਨ ਦੇ ਉੱਪਰ, ਸੇਮ ਡਿਜ਼ਾਈਨ ਆ, ਤਿੰਨ ਕਲਰ ਨੇ ਇਹਦੇ ਵਿੱਚ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਆ, ਸੁਪਰ ਲੈ ਕੇ ਆਈ ਆ ਤੇ ਉਹਨਾਂ ਭੈਣਾਂ ਲਈ ਸਪੈਸ਼ਲੀ ਜਿਨ੍ਹਾਂ ਦੇ ਕਾਫੀ ਮੈਸੇਜ ਆ ਰਹੇ ਸੀ ਕਿ ਰੀਜ਼ਨੇਬਲ ਪ੍ਰਾਈਸ ਹੋਵੇ ਤੇ ਬੈਸਟ ਫੈਬਰਿਕ ਹੋਵੇ। ਬਹੁਤ ਸੋਹਣਾ ਫੈਬਰਿਕ ਆ ਤੇ ਰੀਜ਼ਨੇਬਲ ਪ੍ਰਾਈਸ ਆ, ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਿਹੜੀਆਂ ਵੀ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲਓ। ਡੇਲੀ ਆਪਣੀ ਵੀਡੀਓ ਆ ਆ ਜਾਂਦੀ ਹੈ, ਸ਼ਾਮ ਨੂੰ ਛੇ ਵਜੇ ਅਪਲੋਡ ਹੋ ਜਾਂਦੀ ਆ। ਸੋ ਡੇਲੀ ਆਪਾਂ ਹਰ ਤਰ੍ਹਾਂ ਦਾ ਵਧੀਆ ਤੋਂ ਵਧੀਆ ਤੇ ਹਰ ਤਰ੍ਹਾਂ ਦਾ ਫੈਬਰਿਕ ਲੈ ਕੇ, ਹਨਾ, ਹੈਂਡ ਵਰਕ, ਸਿੰਪਲ, ਘਰ ਪਾਉਣ ਵਾਲੇ ਹਰ ਤਰ੍ਹਾਂ ਦੇ ਸੂਟ ਲੈ ਕੇ ਤੁਹਾਡੇ ਲਈ ਆਉਂਦੇ ਆ। ਸੋ ਡੇਲੀ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚੂਗੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਤੇ ਜਿਹੜੀਆਂ ਭੈਣਾਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ ਤੇ ਇੰਨਾ ਜ਼ਿਆਦਾ ਐਪਰੀਸ਼ੀਏਟ ਕਰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਬਹੁਤ thank you ਆ। ਜਦੋਂ ਵੀ ਮੈਂ ਕਮੈਂਟ ਪੜ੍ਹਦੀ ਆ ਤੇ ਬਹੁਤ ਵਧੀਆ ਲੱਗਦਾ ਹਨਾ। ਤੁਹਾਡਾ ਕਿਸੇ ਵੀ ਸ਼ਬਦਾਂ 'ਚ ਮੈਂ thank you ਨਹੀਂ ਕਰ ਸਕਦੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਸੋ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।